ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਟੈਬੀ ਲਾਈਨਿੰਗ ਦੇ ਮੋਸਟ ਟ੍ਰੈਂਡਿੰਗ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ। ਇਹ ਵਾਲਾ ਟੈਬੀ ਲਾਈਨਿੰਗ ਦੇ ਸੂਟ ਹੋਏਗਾ, ਪੂਰਾ ਆਲ ਓਵਰ ਹੋਏਗਾ, ਵਿਦ ਲਾਈਨਿੰਗ ਇਹ ਬਣਨ ਵਾਲਾ ਡਿਜ਼ਾਈਨਰ ਪੀਸ ਹੋਏਗਾ। 2099 ਰੁਪਏ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਤੁਸੀਂ ਇਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ, ਪੂਰਾ ਸੂਟ ਵੀ ਬਾਈ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਹੋਣਗੇ, ਇਹ ਵੀ ਟੈਬੀ ਲਾਈਨਿੰਗ ਦੇ ਉੱਪਰ ਰਹਿਣ ਵਾਲੇ, ਇਹ ਮੈਚਿੰਗ ਸੂਟ ਹੋਣਗੇ। ਇਹਨਾਂ ਦਾ ਪ੍ਰਾਈਸ ਹੋਏਗਾ 1775 ਰੁਪਏ ਤੇ ਇਹਨਾਂ ਦੀ ਜਿਹੜੀ ਬਾਟਮ ਹੈਗੀ ਉਹ ਮਡਾਲ ਕਾਟਨ ਦੀ ਔਰ ਸਮ ਦੇ ਨਾਲ ਹੈਗੀ ਜਿਹੜੀ ਸਿਮਰ ਦੀ ਬਾਟਮ ਇਹਨਾਂ ਦੇ ਨਾਲ ਲੱਗੀ ਹੋਈ ਤੁਹਾਨੂੰ ਮਿਲੇਗੀ। ਵਿਦਆਊਟ ਦੁਪੱਟਾ ਰਹਿਣ ਵਾਲੇ। ਜੇਕਰ ਤੁਸੀਂ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਐਕਸਟਰਾ ਹੈਗਾ ਜਿਹੜਾ ਉਹ ਪੇ ਕਰਨਾ ਪਏਗਾ। ਇਹਨਾਂ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਹੈਗੀ ਉਹ ਮਿਲ ਜਾਏਗੀ। ਇਹ ਵਾਲਾ ਜਿਹੜਾ ਆਲ ਓਵਰ ਸੂਟ ਹੋਏਗਾ, ਇਹ ਵੀ ਟੈਬੀ ਲਾਈਨਿੰਗ ਦਾ ਜਿਹੜਾ ਆਲ ਓਵਰ ਸੂਟ ਰਹਿਣ ਵਾਲਾ ਹੈਗਾ। ਇਸ ਦਾ ਪ੍ਰਾਈਸ ਹੋਏਗਾ 1450 ਰੁਪਏ, ਸ਼ਿਪਿੰਗ ਫ੍ਰੀ ਹੋਏਗੀ। ਇਹ ਵਾਲੇ ਵੀ ਆਪਾਂ ਨੇ ਮੈਚਿੰਗ ਜਿਹੜੇ ਲੈ ਕੇ ਆਂਦੇ ਆ ਸੂਟ, ਇਹ ਕਰੇਪ ਦੀ ਬਾਟਮ ਦੇ ਨਾਲ ਹੋਣਗੇ, ਟੈਬੀ ਲਾਈਨਿੰਗ ਦੀ ਸ਼ਰਟ ਹੋਏਗੀ। 1450 ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਹੈਗੀ ਮਿਲ ਜਾਏਗੀ। ਇਹ ਜਿਹੜੇ ਸੂਟ ਹੈਗੇ ਆਲ ਓਵਰ ਰਹਿਣ ਵਾਲੇ ਹੈਗੇ। ਇਹ ਵਾਲੇ ਜਿਹੜੇ ਸੂਟ ਹੋਣਗੇ, ਪਿਓਰ ਕਾਟਨ ਦੀ ਸ਼ਰਟ ਹੋਏਗੀ ਔਰ ਕਾਟਨ ਦੀ ਹੀ ਬਾਟਮ ਹੋਏਗੀ, ਬਾਟਮ ਫੁੱਲੀ ਐਮਬਰਾਇਡਰ ਹੋਏਗੀ ਔਰ ਦੁਪੱਟਾ ਹੋਏਗਾ ਜਿਹੜਾ ਕੱਟ ਵਰਕ ਵਾਲਾ ਹੋਏਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਪਿਓਰ ਕਾਟਨ ਦੇ ਉੱਪਰ।